ਇੱਕ ਅਜਿਹੀ ਦੁਨੀਆ ਬਾਰੇ ਸੋਚੋ ਜਿੱਥੇ ਫਾਈਲਾਂ ਪੈਸਿਆਂ ਨਾਲ ਨਹੀਂ, ਸਗੋਂ ਖੰਭ ਲਗਾ ਕੇ ਉੱਡਦੀਆਂ ਨੇ। ਹਾਂ, ਖੰਭ। ਅੱਜ ਅਸੀਂ ਜਗਦੀਸ਼ ਕੌਸ਼ਲ ਦੀ ਬੜੀ ਮਜ਼ੇਦਾਰ, ਵਿਅੰਗ ਨਾਲ ਭਰੀ ਕਹਾਣੀ ਖੰਭ ਦੀ ਗੱਲ ਕਰਾਂਗੇ।
ਤਾਂ ਇਹ ਖੰਭ ਹੈ ਕੀ ਚੀਜ਼? ਦੇਖੋ, ਉਂਝ ਤਾਂ ਇਸ ਦਾ ਮਤਲਬ ਹੁੰਦਾ ਹੈ ਫੈਦਰਸ, ਪਰ ਸਰਕਾਰੀ ਦਫ਼ਤਰਾਂ ਦੀ ਦੁਨੀਆ 'ਚ ਇੱਥੇ ਇਸ ਦਾ ਮਤਲਬ ਕੁਝ ਹੋਰ ਹੀ ਹੈ। ਇੱਥੇ ਇਹਦਾ ਮਤਲਬ ਹੈ ਰਿਸ਼ਵਤ। ਹਾਂ, ਉਹੀ ਚੀਜ਼ ਜਿਸ ਨਾਲ ਫਾਈਲਾਂ ਨੂੰ ਖੰਭ ਲੱਗ ਜਾਂਦੇ ਨੇ ਤੇ ਉਹ ਇੱਕ ਮੇਜ਼ ਤੋਂ ਦੂਜੇ ਮੇਜ਼ ਤੇ ਉੱਡ ਜਾਂਦੀਆਂ ਨੇ।
ਚਲੋ ਕਹਾਣੀ ਦੇ ਮੁੱਖ ਕਿਰਦਾਰ ਨੂੰ ਮਿਲਦੇ ਹਾਂ। ਨਾਮ ਹੈ ਦਸੌਂਧਾ ਸਿੰਘ। ਬਿਲਕੁਲ ਭੋਲਾ ਭਾਲਾ, ਸਿੱਧਾ ਸਾਦਾ ਕਿਸਾਨ। ਪਰ ਉਸ ਨਾਲ ਇੱਕ ਅਜਿਹਾ ਧੋਖਾ ਹੁੰਦਾ ਹੈ ਜੋ ਉਸ ਨੂੰ ਇੱਕ ਐਸੀ ਦੁਨੀਆ 'ਚ ਲੈ ਜਾਂਦਾ ਹੈ ਜਿਸ ਦੇ ਦਾਅ ਪੇਚ ਉਹ ਬਿਲਕੁਲ ਨਹੀਂ ਜਾਣਦਾ।
ਤਾਂ ਦੇਖੋ, ਇੱਕ ਪਾਸੇ ਤਾਂ ਹੈ ਦਸੌਂਧਾ ਸਿੰਘ, ਅਨਪੜ੍ਹ ਪਰ ਇਮਾਨਦਾਰ। ਦੂਜੇ ਪਾਸੇ ਨੇ ਉਸਦੇ ਭਰਾ, ਪੜ੍ਹੇ ਲਿਖੇ ਪਰ ਬੇਈਮਾਨ ਤੇ ਸ਼ਾਤਰ। ਹੁਣ ਹੁੰਦਾ ਕੀ ਹੈ, ਪਿਓ ਦੀ ਮੌਤ ਤੋਂ ਬਾਅਦ ਉਹ ਦਸੌਂਧੇ ਸਿੰਘ ਦੀ ਸਾਦਗੀ ਦਾ ਫਾਇਦਾ ਚੁੱਕਦੇ ਨੇ ਤੇ ਧੋਖੇ ਨਾਲ ਸਾਰੀ ਜ਼ਮੀਨ ਆਪਣੇ ਨਾਂ ਕਰਵਾ ਲੈਂਦੇ ਨੇ।
ਹੁਣ ਇਸ ਧੋਖੇ ਤੋਂ ਬਾਅਦ ਦਸੌਂਧਾ ਸਿੰਘ ਕੋਲ ਕੋਈ ਚਾਰਾ ਨਹੀਂ ਬਚਦਾ ਹੈ। ਉਸ ਨੂੰ ਆਪਣੇ ਖੇਤਾਂ ਦਾ ਸਕੂਨ ਛੱਡ ਕੇ ਸ਼ਹਿਰ ਦੇ ਦਫ਼ਤਰਾਂ ਦੇ ਗੇੜੇ ਕੱਟਣੇ ਪੈਂਦੇ ਨੇ ਇਨਸਾਫ ਲਈ। ਪਰ ਸੱਚੀ ਗੱਲ ਇਹ ਹੈ ਕਿ ਇਸ ਸਫ਼ਰ ਲਈ ਉਹ ਬਿਲਕੁਲ ਵੀ ਤਿਆਰ ਨਹੀਂ ਹੈ।
ਅਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ ਦਸੌਂਧਾ ਸਿੰਘ ਦਾ ਅਸਲੀ ਸਬਕ। ਹੁਣ ਉਹ ਸਿਸਟਮ ਦੇ ਉਹ ਨਿਯਮ ਸਿੱਖੇਗਾ ਜੋ ਕਿਤਾਬਾਂ 'ਚ ਨਹੀਂ ਲਿਖੇ ਹੁੰਦੇ। ਉਸ ਦਾ ਵਾਹ ਪੈਂਦਾ ਹੈ ਉਹਨਾਂ ਲੋਕਾਂ ਨਾਲ ਜੋ ਇਸ ਭ੍ਰਿਸ਼ਟਾਚਾਰ ਦੀ ਭਾਸ਼ਾ ਦੇ ਮਾਹਿਰ ਨੇ।
ਸੋ ਪਹੁੰਚਦਾ ਹੈ ਤਹਿਸੀਲ ਦੇ ਦਫ਼ਤਰ। ਉੱਥੇ ਇੱਕ ਅਰਦਲੀ ਉਸ ਨੂੰ ਬੜੇ ਰੁੱਖੇ ਢੰਗ ਨਾਲ ਮਿਲਦਾ ਹੈ, ਪਰ ਜਿਵੇਂ ਹੀ ਅਰਦਲੀ ਨੂੰ ਪਤਾ ਲੱਗਦਾ ਹੈ ਕਿ ਇਹ ਬੰਦਾ ਤਾਂ ਅਸਾਮੀ ਹੈ, ਮਤਲਬ ਜਿਸ ਤੋਂ ਕੁਝ ਮਿਲ ਸਕਦਾ ਹੈ, ਫਿਰ ਤਾਂ ਉਸ ਦਾ ਰਵੱਈਆ ਇੱਕਦਮ ਬਦਲ ਜਾਂਦਾ ਹੈ।
ਤੇ ਫਿਰ ਅਰਦਲੀ ਉਹ ਗੱਲ ਕਹਿੰਦਾ ਹੈ ਜਿਸ ਤੇ ਸਾਰੀ ਕਹਾਣੀ ਟਿਕੀ ਹੋਈ ਹੈ। ਉਹ ਕਹਿੰਦਾ ਹੈ, ਜਿੰਨਾ ਚਿਰ ਤੂੰ ਕਾਗਜ਼ਾਂ ਨੂੰ ਖੰਭ ਨਹੀਂ ਲਾਏਂਗਾ, ਇਹ ਉੱਡਣਗੇ ਨਹੀਂ। ਹੁਣ ਵਿਚਾਰਾ ਦਸੌਂਧਾ ਸਿੰਘ, ਉਹ ਤਾਂ ਇਸ ਦਾ ਸਿੱਧਾ ਸਿੱਧਾ ਮਤਲਬ ਕੱਢ ਲੈਂਦਾ ਹੈ ਤੇ ਸੋਚਾਂ 'ਚ ਪੈ ਜਾਂਦਾ ਹੈ ਕਿ ਖੰਭ ਕਿੱਥੋਂ ਲਿਆਵਾਂ।
ਬਸ ਇੱਥੇ ਹੀ ਦਸੌਂਧਾ ਸਿੰਘ ਨੂੰ ਸਿਸਟਮ ਦੇ ਅਸਲੀ ਕਾਇਦੇ ਕਾਨੂੰਨ ਸਮਝਾਏ ਜਾਂਦੇ ਨੇ। ਅਰਦਲੀ ਸਿਰਫ ਇਹ ਨਹੀਂ ਦੱਸਦਾ ਕਿ 5 ਰੁਪਏ ਦਾ ਨੋਟ ਦੇਣਾ, ਸਗੋਂ ਇਹ ਵੀ ਸਿਖਾਉਂਦਾ ਹੈ ਕਿ ਦੇਣਾ ਕਿਵੇਂ ਹੈ, ਲੁਕਾ ਕੇ, ਚੋਰੀ ਛਿਪੇ। ਸਮਝੋ ਕਿ ਭ੍ਰਿਸ਼ਟਾਚਾਰ ਦੀ ਪਹਿਲੀ ਕਲਾਸ ਸ਼ੁਰੂ ਹੋ ਗਈ।
ਤੇ ਫਿਰ ਹੁੰਦਾ ਹੈ ਇੱਕ ਕਮਾਲ। ਜ਼ਿੰਦਗੀ 'ਚ ਪਹਿਲੀ ਵਾਰ ਕੋਈ ਦਸੌਂਧਾ ਸਿੰਘ ਨੂੰ ਸਿਆਣਾ ਕਹਿੰਦਾ ਹੈ। ਸੋਚੋ, ਸਿਆਣਾ, ਪਰ ਕਿਸ ਗੱਲ ਲਈ? ਇਮਾਨਦਾਰੀ ਲਈ ਨਹੀਂ, ਰਿਸ਼ਵਤ ਦੇਣੀ ਸਿੱਖਣ ਲਈ। ਤੇ ਦਸੌਂਧਾ ਸਿੰਘ ਵਿਚਾਰਾ ਇਸ ਤਾਰੀਫ ਤੇ ਖੁਸ਼ ਹੋ ਕੇ ਅਰਦਲੀ ਦਾ ਧੰਨਵਾਦ ਕਰਦਾ ਹੈ।
ਪਰ ਸਵਾਲ ਇਹ ਹੈ ਕਿ ਇਹ ਜਿਹੜੀ ਨਵੀਂ ਸਿਆਣਪ ਮਿਲੀ ਹੈ, ਇਸ ਦੀ ਕੀਮਤ ਕੀ ਹੈ? ਖੈਰ, ਜਿਵੇਂ-ਜਿਵੇਂ ਦਸੌਂਧਾ ਸਿੰਘ ਇਸ ਖੇਡ ਦਾ ਪੱਕਾ ਖਿਡਾਰੀ ਬਣਦਾ ਜਾਂਦਾ ਹੈ, ਉਸ ਦੀ ਆਪਣੀ ਜ਼ਿੰਦਗੀ ਹੌਲੀ-ਹੌਲੀ ਬਰਬਾਦ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੁਣ ਉਹ ਪਹਿਲਾਂ ਵਾਲਾ ਭੋਲਾ ਕਿਸਾਨ ਨਹੀਂ ਰਿਹਾ, ਉਹ ਇਸ ਭ੍ਰਿਸ਼ਟ ਸਿਸਟਮ ਦਾ, ਇਸ ਮਸ਼ੀਨ ਦਾ ਇੱਕ ਹਿੱਸਾ ਬਣ ਚੁੱਕਾ ਹੈ। ਉਹ ਖੰਭ ਲਾਉਣਾ ਸਿੱਖ ਗਿਆ ਤੇ ਸਿਸਟਮ ਦੇ ਪਹੀਏ ਵੀ ਹੁਣ ਉਸ ਦੇ ਲਈ ਘੁੰਮਦੇ ਨੇ।
ਇਸ ਸਾਰੇ ਕੰਮ 'ਚ ਕਿੰਨਾ ਸਮਾਂ ਲੱਗਿਆ? ਪੂਰੇ 4 ਸਾਲ, 4 ਲੰਬੇ ਸਾਲ, ਜ਼ਿੰਦਗੀ ਦੇ ਉਹ 4 ਸਾਲ ਜੋ ਮੁੜ ਕੇ ਕਦੇ ਵਾਪਸ ਨਹੀਂ ਆ ਸਕਦੇ।
ਪਰ ਗੱਲ ਸਿਰਫ ਸਮੇਂ ਦੀ ਨਹੀਂ ਸੀ। ਇਹ 4 ਸਾਲ ਬਹੁਤ ਮਹਿੰਗੇ ਪਏ। ਆਪਣੀ 5 ਵਿੱਘੇ ਜ਼ਮੀਨ ਉਸ ਨੂੰ ਗਹਿਣੇ ਰੱਖਣੀ ਪਈ, ਸਿਰਫ ਇਸ ਲਈ ਤਾਂ ਕਿ ਉਹ ਵਕੀਲਾਂ ਤੇ ਬਾਬੂਆਂ ਨੂੰ ਖੰਭ ਲਾ ਸਕੇ।
ਤਾਂ ਦੇਖੋ ਨਤੀਜਾ ਕੀ ਨਿਕਲਿਆ। ਜ਼ਮੀਨ ਤਾਂ ਗਈ ਗਹਿਣੇ, ਖੇਤੀ ਦਾ ਕੰਮਕਾਜ ਸਭ ਠੱਪ ਹੋ ਗਿਆ ਅਤੇ ਇਸ ਸਭ ਦੀ ਟੈਨਸ਼ਨ 'ਚ ਉਸ ਦੀ ਸਿਹਤ ਵੀ ਜਵਾਬ ਦੇ ਗਈ। ਸਰੀਰ ਹਰ ਵੇਲੇ ਟੁੱਟਿਆ ਟੁੱਟਿਆ ਰਹਿਣ ਲੱਗਾ।
ਪਰ ਫਿਰ 4 ਸਾਲਾਂ ਤੱਕ ਇਸ ਗੰਦੇ ਸਿਸਟਮ ਦਾ ਹਿੱਸਾ ਬਣੇ ਰਹਿਣ ਤੋਂ ਬਾਅਦ ਕਹਾਣੀ 'ਚ ਇੱਕ ਅਜਿਹਾ ਮੋੜ ਆਂਦਾ ਹੈ ਜੋ ਦਸੌਂਧਾ ਸਿੰਘ ਦੀ ਸਾਰੀ ਸਿਆਣਪ ਨੂੰ ਹਿਲਾ ਕੇ ਰੱਖ ਦਿੰਦਾ ਹੈ। ਇੱਕ ਛੋਟੀ ਜਿਹੀ ਘਟਨਾ, ਇੱਕ ਨੇਕੀ ਦਾ ਕੰਮ, ਉਸ ਦੇ ਸਾਰੇ ਸਿੱਖੇ ਸਿਖਾਏ ਸਬਕਾਂ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਲਗਾ ਦਿੰਦਾ ਹੈ।
ਹੁਣ ਦੇਖੋ, ਉਸ ਦੀ ਸਿਹਤ ਖਰਾਬ ਹੋ ਚੁੱਕੀ ਹੈ ਤੇ ਉਹ ਜਾਂਦਾ ਹੈ ਸ਼ਹਿਰ ਦੇ ਇੱਕ ਵੱਡੇ ਹਸਪਤਾਲ 'ਚ। ਪਰ ਉਸ ਦੇ ਦਿਮਾਗ 'ਚ ਕੀ ਚੱਲ ਰਿਹਾ ਹੈ? ਉਹੀ ਕਿ ਇੱਥੇ ਵੀ ਕੰਮ ਖੰਭ ਲਗਾ ਕੇ ਹੀ ਹੋਣਾ ਹੈ। ਉਹ ਤਾਂ ਪੂਰੀ ਤਿਆਰੀ ਨਾਲ ਜਾਂਦਾ ਹੈ ਕਿ ਇੱਥੇ ਵੀ ਰਿਸ਼ਵਤ ਦੇਣੀ ਪਵੇਗੀ।
ਪਰ ਹਸਪਤਾਲ ਪਹੁੰਚ ਕੇ ਉਹ ਹੈਰਾਨ ਰਹਿ ਜਾਂਦਾ ਹੈ। ਉੱਥੇ ਉਸ ਨੂੰ ਆਪਣੇ ਪਿੰਡ ਦਾ ਹੀ ਇੱਕ ਮੁੰਡਾ ਮਿਲ ਜਾਂਦਾ ਹੈ ਜੋ ਹਸਪਤਾਲ 'ਚ ਕੰਮ ਕਰਦਾ ਹੈ ਤੇ ਉਹ ਮੁੰਡਾ ਬਿਨਾਂ ਇੱਕ ਪੈਸਾ ਲਏ ਉਸ ਦੇ ਸਾਰੇ ਕੰਮ ਕਰਵਾ ਦਿੰਦਾ ਹੈ, ਪਰਚੀ ਬਣਵਾਉਣ ਤੋਂ ਲੈ ਕੇ ਡਾਕਟਰ ਨੂੰ ਮਿਲਵਾਉਣ ਤੱਕ ਸਭ ਕੁਝ।
ਇਹ ਦੇਖ ਕੇ ਤਾਂ ਦਸੌਂਧਾ ਸਿੰਘ ਦਾ ਦਿਮਾਗ ਹੀ ਘੁੰਮ ਜਾਂਦਾ ਹੈ। ਉਸ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਬਿਨਾਂ ਰਿਸ਼ਵਤ ਦਿੱਤੇ ਕੋਈ ਕੰਮ ਹੋ ਵੀ ਸਕਦਾ ਹੈ। ਉਹ ਉਸ ਮੁੰਡੇ ਨੂੰ ਪੁੱਛਦਾ ਹੈ, "ਭਾਈ, ਇਹ ਸਭ ਹੋ ਕਿਵੇਂ ਗਿਆ? ਆਪਾਂ ਤਾਂ ਕਾਗਜ਼ਾਂ ਨੂੰ ਖੰਭ ਲਾਏ ਨਹੀਂ।"
ਅੱਗੋਂ ਉਸ ਮੁੰਡੇ ਦਾ ਜਵਾਬ ਸੁਣਨ ਵਾਲਾ ਹੈ। ਉਹ ਹੱਸ ਕੇ ਕਹਿੰਦਾ ਹੈ, "ਚਾਚਾ, ਤੂੰ ਤਾਂ ਕਮਲਾ ਹੈ।" ਬਸ ਇਹੀ ਇੱਕ ਲਾਈਨ ਤੇ ਦਸੌਂਧਾ ਸਿੰਘ ਦੀ 4 ਸਾਲਾਂ ਦੀ ਮਿਹਨਤ ਨਾਲ ਕਮਾਈ ਸਿਆਣਪ ਇੱਕ ਸਕਿੰਟ 'ਚ ਮਿੱਟੀ 'ਚ ਮਿਲ ਜਾਂਦੀ ਹੈ।
ਇਸੇ ਨੂੰ ਕਹਿੰਦੇ ਨੇ ਵਿਡੰਬਨਾ, ਹੈ ਨਾ? ਸੋਚੋ, ਜਿਸ ਸਿਸਟਮ 'ਚ ਬੇਈਮਾਨੀ ਸਿੱਖੀ, ਉੱਥੇ ਉਸ ਨੂੰ ਕਿਹਾ ਗਿਆ ਸਿਆਣਾ, ਤੇ ਜਿੱਥੇ ਇਮਾਨਦਾਰੀ ਦੇਖੀ, ਉੱਥੇ ਉਸੇ ਸਿਆਣਪ ਕਰਕੇ ਉਸ ਨੂੰ ਕਿਹਾ ਗਿਆ ਕਮਲਾ।
ਤਾਂ ਸਵਾਲ ਇਹ ਉੱਠਦਾ ਹੈ ਕਿ ਅਸਲ ਨੁਕਸਾਨ ਕਿਸ ਦਾ ਹੋਇਆ? ਕੀ ਸਿਰਫ ਪੈਸੇ ਦਾ, ਜ਼ਮੀਨ ਦਾ? ਨਹੀਂ, ਸਭ ਤੋਂ ਵੱਡੀ ਚੋਰੀ ਜੋ ਹੋਈ, ਉਹ ਸੀ ਦਸੌਂਧਾ ਸਿੰਘ ਦੇ ਵਿਸ਼ਵਾਸ ਦੀ, ਉਸ ਦੀ ਸੋਚ ਦੀ।
ਉਹ ਜਦੋਂ ਹਸਪਤਾਲ ਤੋਂ ਬਾਹਰ ਨਿਕਲਦਾ ਹੈ ਤਾਂ ਉਸ ਨੂੰ ਲੱਗਦਾ ਹੈ ਜਿਵੇਂ ਉਸ ਦਾ ਸਭ ਕੁਝ ਲੁੱਟ ਗਿਆ ਹੋਵੇ। ਪਰ ਇਹ ਪੈਸਾ ਜਾਂ ਜ਼ਮੀਨ ਨਹੀਂ, ਉਹ ਸਿਆਣਪ ਜਿਸ ਨੂੰ ਸਿੱਖਣ 'ਚ ਉਸਨੇ 4 ਸਾਲ ਤੇ ਆਪਣੀ ਸਾਰੀ ਪੂੰਜੀ ਲਾ ਦਿੱਤੀ ਸੀ, ਉਹ ਇੱਕ ਝਟਕੇ 'ਚ ਕੂੜੇ ਦੇ ਢੇਰ ਤੇ ਸੁੱਟ ਦਿੱਤੀ ਗਈ।
ਇਹੀ ਇਸ ਕਹਾਣੀ ਦਾ ਸਭ ਤੋਂ ਵੱਡਾ ਸੰਦੇਸ਼ ਹੈ। ਭ੍ਰਿਸ਼ਟਾਚਾਰ ਸਿਰਫ ਸਾਡੀ ਜੇਬ ਨਹੀਂ ਕੱਟਦਾ, ਇਹ ਸਾਡੇ ਅੰਦਰੋਂ ਚੰਗਿਆਈ ਤੇ ਯਕੀਨ ਖਤਮ ਕਰ ਦਿੰਦਾ ਹੈ। ਇਹ ਸਾਡੇ ਦਿਮਾਗ ਨੂੰ ਇਸ ਤਰ੍ਹਾਂ ਬਦਲ ਦਿੰਦਾ ਹੈ ਕਿ ਸਾਨੂੰ ਸਹੀ ਗਲਤ ਲੱਗਣ ਲੱਗ ਜਾਂਦਾ ਹੈ ਅਤੇ ਬੇਈਮਾਨੀ ਸਿਆਣਪ।
ਅਤੇ ਅੰਤ ਵਿੱਚ ਕਹਾਣੀ ਸਾਨੂੰ ਇੱਕ ਵੱਡੇ ਸਵਾਲ ਨਾਲ ਛੱਡ ਜਾਂਦੀ ਹੈ ਕਿ ਜਦੋਂ ਕਿਸੇ ਲਈ ਇੱਕ ਭ੍ਰਿਸ਼ਟ ਸਿਸਟਮ ਹੀ ਸੱਚਾਈ ਬਣ ਜਾਵੇ, ਤਾਂ ਫਿਰ ਉਸ ਦੁਨੀਆ ਵਿੱਚ ਸਿਆਣਾ ਹੋਣ ਦਾ ਅਸਲ ਮਤਲਬ ਕੀ ਰਹਿ ਜਾਂਦਾ ਹੈ?